ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਦੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਚੁੱਕੀ ਹੈ, ਚੰਗੀ ਤਰ੍ਹਾਂ ਖੁੱਲ ਚੁੱਕੀ ਹੈ। ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਚਰਚਾ ਪੰਜਾਬ ਦੇ ਅੰਦਰ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਸੀ। ਯਾਨੀ ਜਿਸ ਦਿਨ ਦਾ Bikram Singh Majithia ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗ੍ਰਿਫਤਾਰ ਕਰਵਾ ਲਿਆ ਸੀ, ਉਸੇ ਦਿਨ ਤੋਂ ਪੰਜਾਬ ਦੇ ਅੰਦਰ ਇੱਕ ਨਿਊਜ਼ ਚੈਨਲ ਨੇ ਸਰਵੇ ਕੀਤਾ ਪੰਜਾਬ ਦੇ ਲੋਕਾਂ ਦਾ। ਤਾਂ ਪੰਜਾਬ ਦੇ ਲੋਕਾਂ ਨੇ ਕੀ ਕਿਹਾ ਸੀ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਜਾਂ ਤਾਂ ਕਾਲੇ ਪਾਣੀ ਦੀ ਜੇਲ੍ਹ ਹੋਣੀ ਚਾਹੀਦੀ ਹੈ, ਜਾਂ ਕਹਿੰਦੇ ਜੀ ਇਹਨੂੰ ਡਿਬਰੂਗੜ ਦੇ ਵਿੱਚ ਬਹੁਤੇ ਪੰਜਾਬ ਦੇ ਮੁੰਡੇ ਬੰਦ ਨੇ, ਕਹਿੰਦੇ ਜੀ ਉੱਥੇ ਭੇਜਣਾ ਚਾਹੀਦਾ। ਉਹ ਮਸਲਾ ਕੀ ਹੈ ਭੇਜਣ ਦਾ ਔਰ ਕਿਉਂ ਇਹ ਮਾਮਲਾ ਬਣਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੀ ਖਬਰ, ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੀ। ਤਾਂ ਜਿਹੜੇ ਹੜ੍ਹ ਪੀੜਤ ਲੋਕ ਸੀ, ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਤੇ ਸਿੱਧੇ ਤੌਰ ਤੇ ਕਹੀਏ ਤੇ ਕਹਿੰਦੇ ਜੀ ਪਹਿਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਕਹਿੰਦੇ ਪੈਸਾ ਬਹੁਤ ਵੰਡ ਦਿੱਤਾ, ਡੀਜ਼ਲ ਬਹੁਤ ਵੰਡ ਦਿੱਤਾ। ਅਕਸਰ ਮੈਂ ਤੁਹਾਡੇ ਨਾਲ ਕਈ ਵਾਰ ਤਾਂ ਇਹੋ ਜਿਹੀਆਂ ਗੱਲਾਂ ਪਹਿਲਾਂ ਸਾਂਝੀਆਂ ਕਰ ਵੀ ਚੁੱਕਿਆ, ਪਰ ਜਿਹੜੀ ਅੱਜ ਦੀ ਖਬਰ ਹੈ, ਇਹ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਪੰਜਾਬ ਦੇ ਵਿੱਚ ਲੋਕਾਂ ਦੇ ਸਾਹਮਣੇ ਅਸਲੀਅਤ ਕੱਢ ਕੇ ਲਿਆਇਆ ਤੇ ਸੁਖਬੀਰ ਸਿੰਘ ਬਾਦਲ ਦੀ ਪੂਰੀ ਦੀ ਪੂਰੀ ਪੋਲ ਖੋਲ ਕੇ ਰੱਖ ਦਿੱਤੀ ਹੈ। ਔਰ ਦੂਜੇ ਪਾਸੇ ਬਿਕਰਮ ਮਜੀਠੀਆ, ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ 2 ਮਹੀਨਿਆਂ ਦੇ ਕਰੀਬ ਕਰੀਬ ਹੋ ਚੁੱਕਿਆ ਹੈ, ਔਰ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਇੱਕ ਪਾਸੇ ਟਾਰਗੇਟ ਤੇ ਲੈ ਰਹੇ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਸਪੀਟਲ ਦੇ ਵਿੱਚ, ਯਾਨੀ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ। ਤਾਂ ਉਹਨਾਂ ਨੇ ਹੁਣ ਜਦੋਂ ਛੁੱਟੀ ਮਿਲਦੀ ਹੈ ਤੇ ਇੱਕ ਐਸੀ ਪੋਲ ਖੋਲੀ ਹੈ ਕਿ ਪੰਜਾਬ ਦੇ ਲੋਕ ਹੈਰਾਨ ਨੇ ਕਿ ਮੁੱਖ ਮੰਤਰੀ ਦੇ ਮੂੰਹੋਂ ਪਹਿਲੀ ਵਾਰ ਤੁਸੀਂ ਇਹ ਖਬਰ ਸੁਣੋਗੇ ਕਿ ਆਖਰ ਸੁਖਬੀਰ ਸਿੰਘ ਬਾਦਲ, ਗਿਆਨੀ ਹਰਪ੍ਰੀਤ ਸਿੰਘ, ਬਹੁਤੇ ਹੋਰ ਚਿਹਰੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ ਕਿ ਭਾਈ ਗੋਲਕਾਂ ਦਾ ਪੈਸਾ ਸੁਖਬੀਰ ਸਿੰਘ ਬਾਦਲ ਨੇ ਕਿਵੇਂ ਵੰਡਿਆ। ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਕਿ ਗੋਲਕਾਂ ਦਾ ਪੈਸਾ ਕਿਵੇਂ ਪੰਜਾਬ ਦੇ ਲੋਕਾਂ ਨੂੰ ਵੰਡਿਆ ਔਰ ਉਸ ਤੋਂ ਬਾਅਦ Bikram Singh Majithia ਡਿਬਰੂਗੜ ਦੀ ਜੇਲ੍ਹ ਦੇ ਵਿੱਚ ਕਿਵੇਂ ਜਾਂਦੇ ਨੇ। ਸੁਣੋ ਜਰਾ ਧਿਆਨ ਦੇ ਨਾਲ।
Sukhbir Badal ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ। ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ।
ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀਆਰਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ, ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ। ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਸੁਖਬੀਰ ਨੂੰ ਕਹਿ ਦੇਣ, ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀਗੇ ਧਾਮੀ ਸਾਹਿਬ, ਐਸ ਗੁਰਦੁਆਰੇ ਵੱਲੋਂ ਇੰਨੇ, ਐਸ। ਫਿਰ ਵੀ ਤੁਸੀਂ ਆਪਣੇ ਬਜਟ ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ, ਅੱਛਾ, ਫਿਰ ਹੁਣ ਕਹਿ ਰਿਹਾ ਉਹ Sukhbir Badal ਕਹਿ ਰਿਹਾ ਮੈਂ 1 ਲੱਖ ਏਕੜ ਦਾ ਬੀਜ ਦੇਊਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਭਾਈ ਗੋਲਕਾਂ ਦਾ ਪੈਸਾ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਚੁੱਕੇ ਨੇ। ਤੇ ਸੁਖਬੀਰ ਸਿੰਘ ਬਾਦਲ ਦੀ ਹਵਾ ਕਿਹਨੇ ਬਣਾਈ ਸੀ? ਇਹ ਇੱਕ ਬਹੁਤ ਵੱਡਾ ਪਹਿਲੂ ਤੁਹਾਡੇ ਸਾਹਮਣੇ ਮੈਂ ਪਹਿਲੀ ਵਾਰ ਧਰਨ ਜਾ ਰਿਹਾ। ਕਈ ਸਾਰੇ ਚੈਨਲ ਨੇ ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਇਹ ਕਹਿ ਸਕਦੇ ਜਿਵੇਂ ਮੋਟੀ ਬੋਟੀ ਪਾਈ ਸੀ, ਇਸ ਕਰਕੇ ਪੰਜਾਬ ਦੇ ਵਿੱਚ ਸੁੱਕੀ ਹਵਾ ਬਣਾ ਕੇ ਅਕਾਲੀ ਦਲ ਨੂੰ ਵਿਕਸਿਤ ਕਰਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਨੇ 25 ਸਾਲਾਂ ਤੱਕ ਰਾਜ ਕੀਤਾ, ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਯਾਨੀ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਔਰ ਪੰਜਾਬ ਦਾ ਸਾਰਾ ਉਹ ਪੈਸਾ ਆਪਣੇ ਘਰ ਦੇ ਵਿੱਚ ਦੱਬੀ ਬੈਠੇ ਖਜ਼ਾਨੇ ਨੂੰ। ਤੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤਾਂ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਬੜਾ ਦਾਨ ਕਰ ਰਹੇ ਨੇ, ਪਰ ਉਹ ਐਸਜੀਪੀਸੀ ਦਾ ਪੈਸਾ ਸੀ, ਯਾਨੀ ਅਕਾਲ ਤਖਤ ਸਾਹਿਬ ਦੀਆਂ ਜਿੰਨੀਆਂ ਵੀ ਗੋਲਕਾਂ ਨੇ, ਬਹੁਤ ਸਾਰੀਆਂ ਗੋਲਕਾਂ ਨੇ, ਉਹ ਸਾਰਾ ਪੈਸਾ ਪੰਜਾਬ ਦੇ ਹੀ ਲੋਕਾਂ ਦਾ, ਪੰਜਾਬ ਦੇ ਲੋਕਾਂ ਨੂੰ ਮੋੜਵੇਂ ਰੂਪ ਦੇ ਵਿੱਚ ਯਾਨੀ ਆਪਣਾ ਨਾਮ ਬਣਾ ਕੇ ਸੁਖਬੀਰ ਸਿੰਘ ਬਾਦਲ ਬੁੱਧੂ ਬਣਾਉਣ ਦਾ ਕੰਮ ਕਰ ਗਏ ਨੇ। ਇਹ ਸੁਖਬੀਰ ਸਿੰਘ ਬਾਦਲ ਦੀ ਕਈ ਵੱਡੇ ਚਿਹਰੇ ਨੇ ਪੋਲ ਖੋਲ ਦਿੱਤੀ ਹੈ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੈ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਵੀ ਆਪਣੇ ਮੂੰਹ ਦੇ ਨਾਲ ਇਹ ਗੱਲ ਕਹੀ ਹੈ, ਕਹਿੰਦੇ ਸੁਖਬੀਰ ਬਾਦਲ ਤੋਂ ਜੇਕਰ ਪੈਸਾ ਦਿੰਦਾ ਤਾਂ ਲੈ ਲਓ, ਕਿਉਂਕਿ ਗੋਲਕਾਂ ਦਾ ਪੈਸਾ ਹੈ, ਉਹ ਲੋਕਾਂ ਦੇ ਮੱਥਾ ਟੇਕਿਆ ਹੋਇਆ ਪੈਸਾ ਹੈ। ਔਰ ਦੂਜੇ ਪਾਸੇ ਆ ਜਾਓ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜਦੋਂ ਕਿ ਦਾਖਲ ਸੀ, ਉਹ ਬੜਾ ਟਾਰਗੇਟ ਤੇ ਲੈਂਦੇ ਸੁਖਬੀਰ ਸਿੰਘ ਬਾਦਲ, ਪੰਜਾਬ ਦਾ ਮੁੱਖ ਮੰਤਰੀ ਨਲਾਇਕ ਹੈ, ਪੰਜਾਬ ਦੀ ਸਰਕਾਰ ਮਾੜੀ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੁੱਟੀ ਲੈ ਕੇ ਫੋਰਟਿਸ ਹਸਪਤਾਲ ਦੇ ਵਿੱਚੋਂ ਬਾਹਰ ਆਉਂਦੇ ਨੇ ਤਾਂ ਉਸੇ ਵਕਤ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਸਾਧਿਆ ਜਾਂਦਾ। ਕਿਉਂ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਕਸਰ ਉਹਨਾਂ ਨੇ ਇੱਕ ਹੋਰ ਐਂਗਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ ਕੰਮ ਕੀਤਾ ਸੀ। ਇਹ ਤਾਂ ਰਹੀ ਸੁਖਬੀਰ ਸਿੰਘ ਬਾਦਲ ਦੀ ਗੱਲ। ਔਰ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਨੂੰ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕ ਕੋਸ ਰਹੇ ਨੇ, ਪੰਜਾਬ ਦੀਆਂ ਮਾਵਾਂ ਕਹਿ ਰਹੀਆਂ ਨੇ, ਪੰਜਾਬ ਦੀਆਂ ਭੈਣਾਂ ਕਹਿ ਰਹੀਆਂ ਨੇ, ਕਿਉਂਕਿ ਉਹ ਗੱਲ ਤੁਹਾਡੇ ਯਾਦ ਹੋਣੀ ਹੈ ਜਿਸ ਦਿਨ ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਆਪਣੇ ਭਰਾ Bikram Singh Majithia ਦੇ ਰੱਖੜੀ ਬੰਨ੍ਹਣ ਜਾਂਦੀ ਹੈ ਜੇਲ੍ਹ ਦੇ ਵਿੱਚ, ਨਾਭਾ ਦੀ ਜੇਲ੍ਹ ਦੇ ਵਿੱਚ ਉਹਨੂੰ ਰੋਕਿਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨੂੰ ਇਜਾਜ਼ਤ ਵੀ ਦਿੱਤੀ ਜਾਂਦੀ ਹੈ ਕੋਰਟ ਦੇ ਦੁਆਰਾ ਕਿ ਭਾਈ ਜਿੰਨਾ ਪ੍ਰਾਵਧਾਨ ਆ ਸਾਰਿਆਂ ਲਈ ਇੱਕੋ ਜਿਹਾ, ਤਾਂ ਉਹਨੂੰ ਪ੍ਰਾਵਧਾਨ ਦੇ ਅਨੁਸਾਰ ਰੱਖੜੀ ਬੰਨ੍ਹਵਾਈ ਗਈ। ਕਿ Bikram Singh Majithia ਨੂੰ ਉਹ ਦਿਨ ਦੇ ਵਿੱਚ ਜਾਂ ਉਹਦੀ ਭੈਣ ਨੂੰ ਯਾਦ ਨਹੀਂ ਜਦੋਂ ਕਹਿੰਦੀ ਸੀ ਮੈਨੂੰ ਰੱਖੜੀ ਬੰਨ੍ਹਣ ਤੋਂ ਰੋਕਿਆ ਜਾਂਦਾ, ਕਿ ਹੋਰ ਵੀ ਭੈਣਾਂ ਨੇ, ਮਾਵਾਂ ਨੇ, ਜਿਨ੍ਹਾਂ ਦੇ ਪੁੱਤ ਤੇ ਜਿਨ੍ਹਾਂ ਦੇ ਭਰਾ ਇਹਨਾਂ ਲੋਕਾਂ ਨੇ ਮਾਰੇ ਆ ਚਿੱਟੇ ਦੇ ਨਾਲ। ਤੇ ਅੱਜ ਉਸੇ Bikram Singh Majithia ਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ, ਕਹਿੰਦੇ ਜੀ ਇਹਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਕਰੋ, ਕਿਉਂਕਿ ਪੰਜਾਬ ਦੇ ਅੰਦਰ ਕਈ ਸਾਰੇ ਇਹਨਾਂ ਦੇ ਲੀਡਰ, ਇਹਨਾਂ ਦੇ ਵਰਕਰ, ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਮੈਂਬਰ, ਯਾਨੀ Sukhbir Badal ਹੋਵੇ ਚਾਹੇ ਹੋਵੇ ਹਰਸਿਮਰਤ ਕੌਰ ਬਾਦਲ, ਉਹ ਬਾਰ-ਬਾਰ ਕਹਿੰਦੇ ਨੇ, ਅਰਸ਼ਦੀਪ ਕਲੇਰ ਇਹਨਾਂ ਦਾ ਵਕੀਲ ਹੈ, ਉਹ ਵੀ ਕਹਿੰਦਾ ਜੀ ਸਾਨੂੰ ਤਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਜਿਹੜੀਆਂ ਸਾਡੀਆਂ ਮੁੱਖ ਅਦਾਲਤਾਂ ਨੇ, ਮਾਨਯੋਗ ਹਾਈ ਕੋਰਟ ਤੇ ਵੀ ਸਵਾਲ ਚੱਕ ਦਿੰਦੇ ਨੇ, ਕਹਿੰਦੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਮੰਗ ਧਰੀ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਕਿ ਭਾਈ ਇਹਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿਓ ਤਾਂ ਕਿ ਹਰ ਰੋਜ਼ ਦਾ ਝੰਜਟ ਖਤਮ ਹੋ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਹੀ ਬੰਦ ਨੇ ਆਲਰੇਡੀ, ਸਾਰੇ ਪੰਜਾਬ ਨੂੰ ਪਤਾ, ਪਰ ਜਿਹੜੇ ਐਡੇ ਐਡੇ ਕੈਦੀ ਬੰਦ ਨੇ ਉਹਨਾਂ ਨੂੰ ਹਰ ਰੋਜ਼ ਕੌਣ ਮਿਲਦਾ? ਸਵਾਲ ਇਹ ਵੀ ਇੱਕ ਬਹੁਤ ਵੱਡਾ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਸਾਡਾ Bikram Singh Majithia ਜਿਹੜਾ ਚਿੱਟੇ ਦੀ ਤਸਕਰੀ ਬਹੁਤ ਵੱਡੇ ਪੱਧਰ ਦੇ ਉੱਤੇ ਕਰ ਚੁੱਕਿਆ ਪੰਜਾਬ ਦੇ ਵਿੱਚ, ਕਿਉਂਕਿ ਭੋਲਾ ਜਿਹੜਾ ਫੜਿਆ ਸੀ ਬਾਦਲਾਂ ਨੇ, ਉਸੇ ਭੋਲੇ ਨੇ ਕਿਹਾ ਸੀ, ਕਹਿੰਦਾ ਅੱਗੇ ਸਰਕਾਰੀ ਗੱਡੀਆਂ ਹੁੰਦੀਆਂ ਸੀ ਤੇ ਪਿੱਛੇ ਸਾਡੇ ਭਰੇ ਭੁੱਕੀ ਦੇ ਟਰੱਕ ਹੁੰਦੇ ਸੀ, ਤੇ Bikram Singh Majithia ਉਸ ਵਕਤ ਮੰਤਰੀ ਹੁੰਦਾ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ। ਤਾਂ ਜਿਹੜੀ ਇਹ ਖਬਰ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹ ਰੌਲਾ ਪੈ ਰਿਹਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਤਾਂ ਹੁਣ ਪੰਜਾਬ ਦੀ ਸਰਕਾਰ, ਪੰਜਾਬ ਦਾ ਵਿਜੀਲੈਂਸ ਬਿਊਰੋ, ਪੰਜਾਬ ਦੇ ਲੋਕ ਸਿਰਫ ਇੱਕ ਗੱਲ ਤੇ ਨੇ ਕਿ ਡਿਬਰੂਗੜ੍ਹ ਦੇ ਵਿੱਚ ਉਹਨੂੰ ਸ਼ਿਫਟ ਕੀਤਾ ਜਾ ਸਕਦਾ। ਇਹ ਪੰਜਾਬ ਦੀ ਸਰਕਾਰ ਵੱਲੋਂ ਕਿਸੇ ਵੇਲੇ ਵੀ ਸੁਨੇਹਾ ਆ ਸਕਦਾ, ਕਿਉਂਕਿ ਭਗਵੰਤ ਸਿੰਘ ਮਾਨ ਨੂੰ ਬਹੁਤ ਜ਼ਿਆਦਾ ਟਾਰਗੇਟ ਤੇ ਅਕਾਲੀ ਦਲ ਗਲਤ ਲੈ ਰਹੇ, ਨਜਾਇਜ਼ ਕਹਿ ਰਹੇ, ਕਿਉਂਕਿ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਹੜ੍ਹਾਂ ਦੇ ਵਿੱਚ ਵੀ ਕੰਮ ਕਰ ਚੁੱਕੀ ਹੈ, ਬਹੁਤ ਸਾਰੇ ਸਾਥੀ ਜਾਣਦੇ ਨੇ ਆਲਰੇਡੀ, ਪੰਜਾਬ ਦੇ ਅੰਦਰ ਸਾਰੇ ਹੀ ਪੰਜਾਬੀਆਂ ਨੂੰ ਪਤਾ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।